ਮਰਦਾਨਾ ਸਵਾਲ ਕਰਦਾ ਹੈ ਪਾਤਸ਼ਾਹ ਹੁਣ ਆਪਾਂ ਕਿੱਥੇ ਆ ਗਏ ਨਾ ਤੇ ਮਹਾਰਾਜ ਕਹਿੰਦੇ ਨੇ ਮਰਦਾਨਿਆਂ ਹੁਣ ਆਪਾਂ ਚੰਦਰ ਲੋਕ ਦੇ ਚ ਆ ਗਏ ਸਨਮਾਨਯੋਗ ਗੁਰੂ ਰੂਪ ਸਾਧ ਸੰਗਤਿਓ ਅਤੇ ਪਰਵਾਨ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਮ ਹੈ ਸੰਸਾਰ ਵਿੱਚ ਇੱਕ ਜੀਵਨ ਦਾ ਢੰਗ ਔਰ ਇੱਕ ਮਰਨ ਦਾ ਢੰਗ ਹੈ ਜੈਗੁਣ ਦਾ ਢੰਗ ਜਿਸ ਨੂੰ ਆਗਿਆ ਮਰਨ ਦਾ ਢੰਗ ਜਿਸ ਨੂੰ ਆਗਿਆ ਕੰਨ ਨੂੰ ਜਨਮ ਤੋਂ ਬਚ ਜਾਂਦਾ ਅਗਲੇ ਜਨਮ ਤੋਂ ਜਦੋਂ ਜਨਮ ਤੋਂ ਬਚਦਾ ਫਿਰ ਮਰਨ ਤੋਂ ਵੀ ਬਚ ਜਾਂਦਾ ਇਹਨ ਕੋ ਸਾਰੰਗ ਦੇ ઋષਿ ਮੁਨੀ ਹ ਨੇ ਸਭ ਤੋਂ ਵੱਡਾ ਦੁੱਖ ਮੰਨਿਆ ਹੈ ਜਨਮ ਕਿਉਂਕਿ ਜਨਮ ਦੇ ਨਾਲ ਹੀ ਅਣਗਿਣਤ ਦੁੱਖ ਨੇ ਔਰ ਦੁੱਖਾਂ ਦਾ ਬੋਲ ਮੌਤ ਵੀ ਹੈ ਮਰਨ ਵੀ ਹੈ ਇਸ ਦੁੱਖ ਹੈ ساری ਜ਼ਿੰਦਗੀ ਮਨੁੱਖ ਨੂੰ ਬਣਿਆ ਰਹਿੰਦਾ ਹੈ ਜਨਮ ਨੂੰ ਇਤਨੀ ਵੱਡੀ ਪੀੜਾ ਕਿਉਂ ਕਹਿ ਦਿੱਤਾ ਬਾਰ-ਬਾਰ ਦੇ ਜਨਮ ਨੂੰ ਸਭ ਤੋਂ ਵੱਡਾ ਦੁੱਖ ਕਿਉਂ ਪੈਦਾ ਕੀਤਾ ਬਰਸوں ਗੱਲ ਇਤਨੀ ਹੈ ਕੋਈ ਮਨੁੱਖ ਕੋਈ ਬੱਚਾ ਸਕੂਲ ਵਿੱਚ ਪੜ੍ਹਿਆ ਪੜ੍ਹਿਆ ਦਸਵੀਂ ਕਲਾਸ ਤੇ ਪਹੁੰਚ ਜਾਏ ਤੇ ਫਿਰ ਉਸ ਨੂੰ ਕਹੀਏ ਕਿ ਹਾਂ ਕੱਲ ਤੋਂ ਤੂੰ ਪਹਿਲੀ ਕਲਾਸ ਵਿੱਚ ਬੈਠੇਂ ਉਸ ਦਾ ਮਨ ਕਿੰਨਾ ਦੁਖੀ ਹੋਵੇਗਾ ਉਹਦੇ ਅੰਦਰ ਕਿੰਨੀ ਪੀੜਾ ਜਾਏਗੀ ਤੇ 9-10 ਸਾਲ ਮਿਹਨਤ ਕਰਕੇ ਮੈਂ 10ਵੀਂ ਤੱਕ ਪਹੁੰਚਿਆ ਤੇ ਹੁਣ ਮੈਨੂੰ ਆਖਿਆ ਜਾਂਦਾ ਪਹਿਲੀ ਚ ਬੈਠ ਤੇ ਬਹੁਤ ਵੱਡੀ ਪੀੜਾ ਹੁੰਦੀ ਉਸ ਬੱਚੇ ਆਸਤੇ ਬਹੁਤ ਵੱਡਾ ਦੁੱਖ ਹੁੰਦਾ ਉਸ ਬੱਚੇ ਆਸਤੇ ਮਨੁੱਖ ਜੀ ਕੇ ਜਨਮ ਲੈ ਕੇ ਆਪਣਾ ਸਾਰਾ ਸਮਵਦੀਤ ਕਰਦੇ ਹਾਂ ਜਾਂ ਬਿਰਧ ਹੋ ਜਾਵੇ ਕਿ ਫਿਰ ਉਸ ਨੂੰ ਵਾਪਸ ਆ ਜਾਏ ਮਰ ਕੇ ਤੂੰ ਫਿਰ ਬੱਚਾ ਬਣਨਾ ਫਿਰ ਕਡੌਣਿਆਂ ਦੀ ਖੇਡ ਫਿਰ ਉਹ ਹੀ ਬਚਪਨਾ ਫਿਰ ਉਹ ਹੀ ਤਰ੍ਹਾਂ-ਤਰ੍ਹਾਂ ਦੀਆਂ ਸ਼ਰਾਰਤਾਂ ਫਿਰ ਹੱਥ ਦੇ ਵਿੱਚ ਛਣਕੜੇ ਤੋਂ ਭਾਰਤੀ ॠषि ਨੂੰ ਇਹ ਸਭ ਤੋਂ ਵੱਡਾ ਦੁੱਖ ਰਿਹਾ ਸੀ ਕਿ ਜਿੰਨਾ ਕਡੌਣਿਆਂ ਦੀ ਖੇਡ 'ਚੋਂ ਲੰਘ ਆਇਆ ਫਿਰ ਫਿਰਨੇ ਪੈਣਾ ਜਿਸ ਅ ਗਿਆਨਤ ਦੇ 'ਚੋਂ ਲੰਘ ਆਇਆ ਫਿਰ ਉਸੇ 'ਚ ਉਸੇ ਗਿਆਨਤ ਦੇ 'ਚ ਰਹਿਣਾ ਪੈਦਾ ਤੋਂ ਜਨਮ ਸਭ ਤੋਂ ਵੱਡਾ ਦੁੱਖ ਮੰਨ ਲਿਆ ਦੇ ਇਹ ਜਨਮ ਦੇ ਨਾਲ ਹੀ ਮੌਤ ਬਗੈਦਾ ਜੋ ਹੈ ਜੁੜੀ ਹੋਈਏ ਧਰਮ ਦਾ ਪਦ ਇਹ ਦੱਸਿਆ ਗਿਆ ਜਨਮ ਮਰਨ ਤੋ ਰਹੇ ਉਹ ਅਵਸਥਾ ਨਾ ਜਿੱਥੇ ਜਨਮ ਹੈ ਨਾ ਜਿੱਥੇ ਮਰਨ ਹੈ ਇਸ ਨੂੰ ਮ੍ਰਿਤੂ ਲੋਕ ਆਖਿਆ ਜਾਂਦਾ ਹੈ ਜਿਹੜਾ ਸੰਸਾਰ ਇਹ ਮ੍ਰਿਤੂ ਲੋਕ ਹੈ ਇੱਥੇ ਮੌਤ ਲਾਜ਼ਮੀ ਹੈ ਮ੍ਰਿਤੂ ਹੈ ਜਨਮ ਵੀ ਹੈ ਇੱਕ ਐਸੀ ਦੁਨੀਆ ਮੰਨੀ ਗਈ ਹੈ ਜਿੱਥੇ ਨਾ ਜਨਮ ਹੈ ਨਾ ਮੌਤ ਐਸੀ ਦੁਨੀਆ ਵੀ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜੀ ਇਸ਼ਾਰਤਨ ਵਿਚਾਰਧਾਰਾ ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਜਹਾਂ ਜਹਾਂ ਧੂ ਨਾਰਦ ਤੇ ਤੇ ਮੈਂ ਟਿਕਾਉ ਮੋਇ ਤੇ ਇਹ ਕਰਤਾ ਪੁਰਖ ਜਿੱਥੇ ਤੂੰ ਨਾਰਦ ਨੂੰ ਟਿਕਾਇਆ ਜਿੱਥੇ ਤੂੰ ਧੂ ਨੂੰ ਟਿਕਾਇਆ ਮੈਨੂੰ ਵੀ ਉੱਥੇ ਟਿਕਾ ਕੁਝ ਐਸੀਆਂ ਧਰਤੀਆਂ ਨੇ ਕੁਝ ਐਸੇ ਗ੍ਰਹਿ ਨੇ ਜਿੱਥੇ ਜਨਮ ਮਰਨ ਨਹੀਂ ਹੈ ਅੱਜ ਤੋਂ ਚੰਦ ਸਾਲ ਪਹਿਲੇ ਜਦ ਜਨਮ ਸਾਖੀ ਪੜ੍ਹੀ ਸੀ ਤੇ ਜਨਮ ਸਾਖੀ ਵਿੱਚ ਇਹ ਸਾਖੀਆਂ ਆਉਂਦੀਆਂ ਨੇ ਮਰਦਾਨਾ ਸਵਾਲ ਕਰਦਾ ਹੈ ਪਾਤਸ਼ਾਹ ਹੁਣ ਆਪਾਂ ਕਿੱਥੇ ਆ ਗਏ ਹਾਂ ਤੇ ਮਹਾਰਾਜ ਕਹਿੰਦੇ ਨੇ ਮਰਦਾਨਿਆਂ ਹੁਣ ਆਪਾਂ ਚੰਦਰ ਲੋਕ ਦੇ ਚ ਆ ਗਏ ਹਰੰਦੀ ਹੁੰਦੀ ਸੀ ਸਾਖੀਆਂ ਪੜਨ ਵਾਲੇ ਨੇ ਆਮ ਬੰਦੇ ਹਨ ਵੀ ਇਹ ਬਾਬਾ ਜੀ ਵੀ ਬੋਲ ਰਹੇ ਹਨ ਔਰ ਇਹ ਜਨਮ ਸਾਖੀ ਵਿੱਚ ਹੀ ਲਿਖੇ ਫਿਰ ਮਰਦਾਨਾ ਪੁੱਛਦਾ ਹੈ ਪਾਤਸ਼ਾਹ ਹੁਣ ਕਿੱਥੇ ਆ ਗਏ ਆ ਸੋਹਬ ਕਹਿੰਦੇ ਹੁਣ ਆਪਾਂ ধਰੂਮੰਡਲ ਵਿੱਚ ਆ ਗਏ ਆ ਜਿਹੜਾ ਸਵੇਰੇ ਸਵੇਰੇ ਤਾਰਾ ਚਮਕਦਾ ਹੈ ਇਹਨੂੰ ধਰੂਮੰਡਲ ਕਹਿੰਦੇ ਸਿੱਤੇ ধਰੂ ਦਾ ਵਾਸਾ ਦੱਸਦੇ ਮਹਾਰਾਜੇ ਸਾਹਮਣੇ ਬੈਠੇ ਨੇ ਪਾਉਣ ਨੇ ਮਹਾਰਾਜ ਕਹਿੰਦੇ ਨੇ ਕਾਫ ਬਸੁੰਦਰ ਰਿਸ਼ੀ ਹੈ ਇਹ ਕਪਲ मुनि ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਹਜ਼ਾਰਾਂ ਸਾਲ ਪਹਿਲੇ ਉਹ ਰਿਸ਼ੀ ਹੋ ਗੁਜ਼ਰੇ ਹੈ ਜਿਨ੍ਹਾਂ ਦੀ ਚਰਚਾ ਜਨਮ ਸਾਖੀ ਵਿੱਚ ਲਿਖੀ ਹੈ ਉਹ ਜਦ ਕਿ ਦਰੇ ਆਮ ਸਾਧਾਰਨ ਮਨੁੱਖ ਪਰਦੇ ਸਨ ਉਹ ਦਿਨਾਂ ਨੂੰ ਬੱਚਿਆਂ ਦੀ ਕਹਾਣੀ ਜਾਣ ਕੇ ਨਜ਼ਰ ਅੰਦਾਜ਼ ਕਰ ਦਿੰਦੇ ਸਨ ਵੀ ਜਨਮ ਸਾਖ ਵਿੱਚ ਲਿਖੇ ਜਦ ਸਾਇੰਸ ਨੇ ਤਸਦੀਕ ਕਰ ਦਿੱਤੀ ਕਿ ਚੰਦਰਮਾ ਵਿੱਚ ਆਕਸੀਜਨ ਵੀ ਨਹੀਂ ਹੈ ਹਵਾ ਨਹੀਂ ਹੈ ਪਾਣੀ ਨਹੀਂ ਹੈ ਉਦੋਂ ਤੇ ਸਰਦਾਰੂ ਮਨੁੱਖਾਂ ਦੀ ਆਤਮਾ ਨੂੰ ਬੜੀ ਸੱਟ ਲੱਗੇ ਵੀ ਬਹੁਤ ਕੁਝ ਲਿਖਿਆ ਵੀ ਬਾਬਾ ਜੀ ਉੱਤੇ ਗਏ ਨਾ ਚੰਦਰਮਾ ਤੇ ਬੜੇ ਬੜੇ ਰਿਸ਼ੀਆਂ ਨਾਲ ਚਰਚਾ ਹੋਈਏ ਸੈンスਦਾਨ ਦੇ ਉੱਤੇ ਕੋਈ ਵੀ ਨਹੀਂ ਸਨਸਾਨ ਉਜਾੜੀ ਪਈਏ ਫਿਰ ਆਕਸੀਜਨ ਨਹੀਂ ਹੈ ਉੱਤੇ ਫਿਰ ਪਾਣੀ ਨਹੀਂ ਹੈ ਉੱਤੇ ਹਵਾ ਨਹੀਂ ਉੱਤੇ ਜ਼ਿੰਦਗੀ ਦੇ ਆਸਾਰ ਹੈਗੇ ਹੀ ਨਹੀਂ ਦਰਅਸਲ ਸਾਡੇ ਸਾਹਮਣੇ ਜ਼ਿੰਦਗੀ ਦਾ ਆਸਾਰ ਵੀ ਹੈ ਸਰੀਰ ਇਹਨੂੰ ਅਸੀਂ ਜੀਵਨ ਮੰਨਦੇ ਵਿੱਚ சுவாਸ ਚੱਲਦਾ ਹੈ ਔਰ ਐਸਾ ਸਰੀਰ ਹੋਵੇ ਇਹਨੂੰ ਅਸੀਂ ਜੀਵਨ ਮੰਨੇ ਇਸ ਨੂੰ ਅਸੀਂ ਜ਼ਿੰਦਗੀ ਮੰਨਿਆ ਪਰ ਨਹੀਂ ਜੀਵਨ ਅਣਜਣਕ ਕਰਨ ਦਾ ਜ਼ਰੂਰੀ ਨਹੀਂ ਇਹ ਸਰੀਰਵਾਦੀ ਜੀਵਨ ਹੋਵੇ ਜ਼ਰੂਰੀ ਨਹੀਂ ਇਹ ਤਨ ਹੋਵੇ ਕੁਝ ਐਸੇ ਗ੍ਰਹਿ ਨਿਛਤਰ ਪਾਤਸ਼ਾਹ ਦੀ ਦ੍ਰਿਸ਼ਟੀ ਇਹ ਹੈ ਉੱਥੇ ਉਹ ਆਤਮਾਵਾ ਰਹਿੰਦੇ ਜਿਨ੍ਹਾਂ ਨੂੰ ਆਕਸੀਜਨ ਦੀ ਲੋੜ ਨਹੀਂ ਹੈ ਪੰਮ ਪਾਣ ਦੀ ਲੋੜ ਨਹੀਂ ਉੱਥੇ ਸਰੀਰ ਨਹੀਂ ਰਹਿੰਦੇ ਉੱਥੇ ਰੂਹਾਂ ਰਹਿੰਦੀਆਂ ਉੱਥੇ ਆਤਮਾਵਾ ਰਹਿੰਦੇ ਉਹ ਆਤਮਾਵਾ ਜੋ ਜਨਮ ਮਰਨ ਤੋਂ ਰਹਿ ਗਏ ਔਰ ਇਹਾਂ ਦੇ ਵਕ ਵਕ ਮੰਡਲ ਵਿੱਚ ਵਕ ਵਕ ਦੁਨੀਆ ਜੇ ਸਰੀਰਾਂ ਦੀ ਵਕ ਵਕ ਦੁਨੀਆ ਆਤਮਾ ਦੀ ਵਕ ਵਕ ਦੁਨੀਆ ਨਾਮ ਦੇਵ ਦੀ ਮੰਗ ਹੈ ਜहां जहां ध्रोण नारद टिके नै टिकाऊ मैं हे ਕਰਤਾpur ਤੂੰ ਜਿੱਥੇ ध्रोण उ टिकाया है जिथे नारद उ टिकाया है ਮੈਨੂੰ ਵੀ ਉੱਥੇ ਟਿਕਾ ਮੈਂ ਵੀ ਉਸ ਗੈਰਿ ਟਿਕਣਾ ਚਾਹਾਂ ਤੋ ਪੰਜ ਸੱਤ ਸਾਲ ਅਸੀਂ ਵੀ ਪੜ ਕੇ ਅੰਦਾਜ਼ਾ ਲਾ ਲੈ ਦੇਸੀ ਇਹ ਜਨਮ ਸਾਥੀ ਸ਼ਾਇਰਾਨਾ ਤਖੈਲ ਹੈ ਇੱਕ ਕਵੀ ਦੀ ਕਲਪਨਾ ਹੈ ਇੱਕ ਬੱਚਿਆਂ ਦੀ ਕਹਾਣੀ ਹੈ ਇਹ ਵਿੱਚ ਕੋਈ ਹਕੀਕਤ ਨਹੀਂ ਪਰ ਹੁਣ ਆਪਣੀ ਅਣਖ ਦਾ ਪਤਾ ਚੱਲਿਆ ਕਿ ਉਹ ਤੇ ਬਹੁਤ ਬਜ਼ੁਰਗਵਾਨਾਂ ਗੱਲ ਲਿਖੀ ਹੋਈ ਹੈ ਉਹ ਤੇ ਬਹੁਤ ਮਹਾਨ ਗੱਲ ਲਿਖੀ ਹੋਈ ਹੈ ਉਹ ਉਹਨਾਂ ਗ੍ਰਹਾਂ ਦੇ ਛਤਰਾਂ ਦੀ ਗੱਲ ਲਿਖੀ ਹੋਈ ਹੈ ਜਿੱਥੇ ਆਕਸੀਜਨ ਨਹੀਂ ਹੈ ਕਿਉਂਕਿ ਆਕਸੀਜਨ ਦੀ ਲੋੜ ਵੀ ਨਹੀਂ ਪਉਣ ਤੇ ਪਾਣੀ ਦੀ ਲੋੜ ਵੀ ਨਹੀਂ ਬਰਸਲ ਬੰਦਾ ਖਾਂਦਾ ਪੀਂਦਾ ਕਿਉਂ ਹੈ ਆਨੰਦ ਮਿਲੇ ਰਸ ਮਿਲੇ ਉਹ ਉਹ ਆਤਮਾਵਾਹ ਨੇ ਜੋ ਰਸ ਵਿੱਚ ਡੁੱਬੀ ਆਉਂਦੇ ਆਨ ਆਨੰਦ ਵਿੱਚ ਡੁੱਬੀ ਆਉਂਦੇ ਆਨ ਉਹਨਾਂ ਦਾ ਆਨੰਦ ਖਾਣ ਪੀਣ ਪੈਣੇ ਹੀ ਖੜਾ ਉਹਨਾਂ ਦਾ ਆਨੰਦ ਸੰਸਾਰਿਕ ੋਗਾ ਦੇ ਨਹੀਂ ਖੜਾ ਉਹਨਾਂ ਦਾ ਆਨੰਦ ਸ੍ਰੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਉਹ ਆਨੰਦ ਉਹਨਾਂ ਦੇ ਕੋਲ ਕਹਿੰਦੇ ਨੇ ਜਗਤ ਦੇ ਸਾਰੇ ਆਨੰਦ ਮਿਲ ਕੇ ਕੋਲ ਆ ਜਾਂਦੇ ਔਰ ਵਕਤ ਹੀ ਨੇ ਉਹ ਜਿੰਦਾ ਆਨੰਦ ਸੰਸਾਰ ਦੇ ਹੋਰ ਰਸ ਵਕਤ ਹੀ ਨੇ ਪਰ ਨਾਮ ਦਾ ਆਨੰਦ ਜੇ ਕਿਦਰੇ ਮਿਲ ਜਾਏ ਫਿਰ ਉਹ ਜਾਂਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਜੇ ਇੱਕ ਦਫਾ ਮਿਲਾਪ ਹੋ ਜਾਏ ਉਸ ਰਸ ਉਸ ਆਨੰਦ ਦੇ ਵਿੱਚ ਵਿਛੋੜਾ ਨਹੀਂ ਨੇ ਮਨੁੱਖ ਕਿਰਵਾਤ ਨਹੀਂ ਦਿੰਦਾ ਉਹ ਆਨੰਦ ਸਦੀਵੀ ਹੈ ਹਮੇਸ਼ਾ ਦਾ ਹੈ ਔਰ ਨਿਤ ਨਵਾਂ ਦਾ ਹੈ ਕਹਿੰਦੇ ਨੇ ਉਹ ਆਨੰਦਮਈ ਆਤਮਾਵਾਂ ਕੁਝ ਗ੍ਰਹਾਂ ਦੇ ਵਿੱਚ ਰਹਿੰਦੀਆਂ ਨੇ ਤਦੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਹਜ਼ਾਰਾਂ ਸਾਲ ਜੋ ਪਹਿਲੇ ਰਿਚੀ ਹੋਏ ਨੇ ਮਹਾਰਾਜ ਉਹਨਾਂ ਦੀ ਚਰਚਾ ਕਰਦੇ ਨੇ ਮਰਦਾਨਿਆ ਇਹ ਕਾਕ ਬਸੁੰਦ ਰੇਸ਼ੀ ਹੈ ਰਾਮ ਦੇ ਵਕਤ ਹੋਇਆ ਤ੍ਰੇਤੇ ਦੇ ਵਿੱਚ ਹੋਇਆ ਮਰਦਾਨਿਆ ਇਹ ਕਪਲ ਮੁਨੀ ਹੈ ਸਭ ਯੁਗ ਦੇ ਵਿੱਚ ਹੋਇਆ ਕਾਫੀ ਬਹੁਤ ਪੁਰਾਣਾ ਰਿਸ਼ੀ ਮਰਦਾਨਿਆ ਇਹ ਭਗਤ ਪ੍ਰਹਿਲਾਦ ਹੈ ਇਹ ਭਗਤ ਧਰੂ ਹੈ ਔਰ ਇਹ ਸਾਰੀ ਚਰਚਾ ਜਨਮ ਸਾਥੀ ਵਿੱਚ ਲਿਖੀ ਹੈ ਮਨੁੱਖ ਦਾ ਵਿਸ਼ਵਾਸ ਨਹੀਂ ਬਚਦਾ ਸੀ ਔਰ ਉਸ ਦਿਨ ਵਿਸ਼ਵਾਸ ਨੂੰ ਬਹੁਤ ਵੱਡੀ ਸੱਟ ਲੱਗ ਗਈ ਜਦ ਸੈਂਸਦਾਨਾਂ ਨੇ ਕਹਿ ਦਿੱਤਾ ਕੁਝ ਵੀ ਨਹੀਂ ਹੈ ਚੰਦਰਮਾ ਬਿਲਕੁਲ ਉਜਾੜ ਹੈ ਦਰਸਲ ਇੱਕ ਹੈ ਇਸ ਅੱਖ ਨਾਲ ਵੇਖਣਾ ਇੱਕ ਉਹ ਲੋਕ ਹੈ ਇੱਕ ਉਹ ਦੁਨੀਆ ਹੈ ਜਿਸ ਅੱਖ ਨਾਲ ਨਹੀਂ ਦੇਖੀ ਜਾ ਸਕਦਾ ਬਹੁਤ ਕੁਝ ਨਹੀਂ ਵੇਖਿਆ ਜਾ ਸਕਦਾ ਜਿਵੇਂ ਮਨੁੱਖ ਦੇ ਤਨ ਦੇ ਅੰਦਰ ਸੰਗੀਤ ਹੈ ਰਾਗ ਹੈ ਇੱਕ ਰਾਗੀ ਦੇ ਅੰਦਰ ਰਾਗ ਹੈ ਔਰ ਇੱਕ ਡਾਕਟਰ ਜੇ ਉਸ ਰਾਗੀ ਦਾ ਆਪਰੇਸ਼ਨ ਕਰੇ ਸਰੀਰ ਦਾ ਤੇ ਅੱਖੇ ਮੈਂ ਦੇਖਣਾ ਚਾਹੁੰਦਾ ਰਾਗ ਕਿੱਥੇ ਗਿਆ ਰਾਗ ਕਲੀ ਕਿੱਥੇ ਪਈਏ ਸੁਰ ਰਾਗ ਉਸ ਦੇ ਅੰਦਰ ਕਿੱਥੇ ਗਿਆ ਆਸਾ ਵਰੀ ਕਿੱਥੇ ਪਈਏ तो डॉक्टर ਦੇ ਹੱਥ ਰਾਗ ਨਹੀਂ ਆਉਂਦਾ ਲੇਕਿਨ ਇਨਕਾਰ ਹੋਣਾ ਵੀ ਬੜੀ ਔਕੀ ਗੱਲ ਹੈ ਉਸ ਦੇ ਅੰਦਰ ਰਾਗ ਹੈ ਨਹੀਂ ਉਸ ਦੇ ਅੰਦਰ ਸੰਗੀਤ ਹੈ ਸੂਖਮ ਦੁਨੀਆ ਹੈ ਇਸ ਤਰ੍ਹਾਂ ਦੇ ਅਣਗਿਣਤ ਸੂਖਮ ਮੰਡਲ ਨੇ ਜਿਨ੍ਹਾਂ ਨੂੰ ਇਸ ਆਪ ਨਾਲ ਵੇਖਣਾ ਬਹੁਤ ਔਕੀ ਗੱਲ ਹੈ ਬਹੁਤ ਔਕੀ ਬਣੇ ਆਨੰਦਮਈ ਰੂਹਾਂ ਨੇ ਆਨੰਦਮਈ ਉਹ ਮੰਡਲ ਨੇ ਜਿੱਥੇ ਇਸ ਤਰ੍ਹਾਂ ਦੀਆਂ ਆਤਮਾਵਾਂ ਰਹਿ ਜਾਂ ਤੋ ਭਗਤ ਨਾਮਦੇਵ ਜੀ ਮਹਾਰਾਜ ਦੀ ਮੰਗ ਹੈ हे ਕਰਤਾਪੁਰਖ ਤੂੰ ਮੈਨੂੰ ਉਸ ਅਸਥਾਨ ਤੇ ਟਿਕਾ ਜਿੱਥੇ ਨਾਰਦ ਟਿਕਿਆ ਹੋਇਆ ਹੈ ਜਿੱਥੇ ਧਰੂ ਟਿਕਿਆ ਹੋਇਆ ਹੈ ਔਰ ਇਹ ਕਪੂਲ ਕਲਪਨਾ ਨਹੀਂ ਸਵੇਰੇ ਦੇ ਟਾਈਮ ਜੋ ਤਾਰਾ ਚਮਕਦਾ ਹੈ ਜਿਸ ਨੂੰ ਹਿੰਦੁਸਤਾਨੀ ਰੂਸ਼ੀਆਂ ਨੇ ਧਰੂ ਮੰਡਲ ਕਿਹਾ ਹੈ ਭਈ ਪਗਧਰੂ ਇੱਥੇ ਹੈ ਕਿਸ ਦੂਰ ਬੇਨ ਨਾਲ ਕਿਸ ਖੁਰਦ ਬੇਨ ਨਾਲ ਉਹਨਾਂ ਨੇ ਦੇਖਿਆ ਇਫੇ ਉਹ ਹੀ ਜਾਣ ਲੇਕਿਨ ਗ੍ਰਹਿਣੇ ਛਤਰਾਂ ਦੀ ਬਹੁਤ ਸਾਰੀ ਦਲ ਕੀਤੀ ਹੈ ਗੁਰੂਵੰਸ ਸਾਹਿਬ ਜੀ ਮਹਾਰਾਜ ਅੱਜ ਸੈਂਸ ਫੈੜੀਏ ਇੱਕ ਸੂਰਜ ਨਹੀਂ ਅਣਗਣਤ ਸੂਰਜ ਹੈ ਪਰ 600 ਸਾਲ ਪਹਿਲੇ ਭਗਤ ਕਬੀਰ ਜੀ ਮਹਾਰਾਜ ਨੇ ਇਹ ਹੈ ਕੋਟ ਸੂਰ ਜਾਂਦੇ ਪਰਗਾਸ ਕੋਟ ਮਹਾਦੇਵ ਅਰਕ ਵਿਲਾਸ ਬੁਰਗਾ ਕੋਟ ਜਾ ਕੇ ਮਰਦਨ ਕਰੇ ਬ੍ਰਹਮਾ ਕੋਟ ਦੇਵ ਉਚਰੇ ਭਗਤ ਕਬੀਰ ਕੰਨ ਇੱਕ ਸੂਰਜ ਹੈ ਕਰੋੜਾਂ ਸੂਰਜ ਜਿਹੜੇ ਸੂਰਜ ਨੂੰ ਪਾਣੀ ਦੇ ਕਿਸ ਸੂਰਜ ਦੀ ਪ੍ਰਕਾਸ਼ ਕਰਦੇ ਹੋ ਕਿਸ ਸੂਰਜ ਨੂੰ ਮੱਥਾ ਟੇਕਦੇ ਹੋ ਕਬੀਰ ਕੰਨ ਮੈਂ ਕਰੋੜਾਂ ਵਿੱਚ ਅਣਜਨਤ ਫਸਾਰਾ ਵਿੱਚ mere suraj hi karuna ne coat chandrama kare chara surta 30 ujhe ne baad ve karuna chandrama ne jo raat nu chalna karde koi ek hai aur aap hairan ho gaye ki 600 saal pehle aisiyan gallan likhniya ya hazaran saal pehle aisiyan gallan kehniya jad koi vigyanak aale nahi sana to da matlab hai koi na koi unna kol shakti hai jis nal unna ne eh sara zikr kita hai eh sare pasare da zikr kita hai ਭਗਤ ਕਬੀਰ ਜੀ ਮਹਾਰਾਜ ਨੇ ਵੀ ਸਵਾਲ ਹੀ ਕੀਤਾ ਗਿਆ ਵੀ ਤੁਸੀਂ ਇਹ ਸਭ ਕੁਝ ਕਿਸ ਤਰ੍ਹਾਂ ਵੇਖ ਲਿਆ ਆਇਆ ਕਿਹੜੀ ਦੂਰਬੀਨ ਹੈ ਤੁਹਾਡੇ ਕੋਲ ਕਿਹੜੀ ਖੁਰਕਬੀਨ ਹੈ ਕਿਉਂਕਿ ਅੱਖ ਦੇ ਵੇਖਣ ਦੀ ਇੱਕ ਸੀਮਾ ਹੈ ਕਿਸੇ ਖਾਸ ਦੂਰੀ ਤੱਕ ਹੀ ਵੇਖ ਸਕਦੀ ਹੈ ਉਸ ਤੋਂ ਅੱਗੇ ਨਹੀਂ ਫਿਰ ਦੂਰਬੀਨ ਤੋਂ ਬੰਦਾ ਕਮਲੇ ਹੈ ਕੁਝ ਖਾਸ ਐਸੀਆਂ ਬਾਰੀਕ ਚੀਜ਼ਾਂ ਨੇ ਜਿਨ੍ਹਾਂ ਨੂੰ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ ਇਸ ਦੇ ਜਿੰਨੀ ਤਾਕਤ ਨੇ ਫਿਰ ਬੰਦਾ ਖੁਰਕਬੀਨ ਨਾਲ ਵੇਖਣ ਦੀ ਕੋਸ਼ਿਸ਼ ਕਰਦਾ ਉਹਨਾਂ ਬਾਰੀਕ ਚੀਜ਼ਾਂ ਭਗਤ ਕਬੀਰ ਜੀ ਮਹਾਰਾਜ ਤੋਂ ਪੁੱਛਿਆ ਗਿਆ ਸਭ ਕੁਝ ਕੁਛ ਇੱਕ ਸਤਰਾ ਵੇਖ ਰਿਹਾ ਆਪ ਕਹਿੰਦੇ ਨੇ ਕਹੋ ਕਬੀਰ ਜਾਣੇਗਾ ਸੋਈ ਹਿਰਦੇ ਰਾਮ ਮੁਖ ਰਾਮੇ ਹਿਰਦੇ ਦੇ ਚ ਰਾਮ ਹੋਵੇ ਰਸਨਾ ਤੇ ਰਾਮ ਹੋਵੇ ਇਸ ਸਭ ਕੁਝ ਖਣ ਬ੍ਰਹਿਮਣ ਦਾ ਪਤਾ ਚੱਲ ਜਾਂਦਾ ਵਾਸਤਵ ਇਹ ਦੁਨੀਆ ਕੀ ਇਹ ਸਭ ਕੁਝ ਹੀ ਹੈ ਇਸ ਸਭ ਕੁਝ ਦਾ ਬੋਧ ਹੋ ਜਾਂਦਾ ਹੈ ਸਭ ਕੁਝ ਦਾ ਜੋ ਹੈ ਗਿਆਨ ਹੋ ਜਾਂਦਾ ਤਾਂ ਖੈਰ ਮੈਂ ਅਰਜ਼ ਕਰਿਆ ਸੀ ਸਭ ਤੋਂ ਵੱਡਾ ਜਿਹੜਾ ਦੁੱਖ ਮੰਨਿਆ ਹੈ ਭਾਰਤੀ ॠषि मुਨੀਆਂ ਨੇ ਉਹ ਜੰਮ ਪੈਣਾ ਤੇ ਮਰ ਜਾਣਾ ਐਸੀ ਦੁਨੀਆ ਦੀ ਤਲਾਸ਼ ਐਸੀ ਜਗ੍ਹਾ ਦੀ ਤਲਾਸ਼ ਉਸ ਨੂੰ ਧਰਮ ਕਿਹਾ ਗਿਆ ਜਿੱਥੇ ਨਾ ਜਨਮ ਹੈ ਜਿੱਥੇ ਨਾ ਮਰਨ ਨਾਨਕ ਬੱਧਾ ਘਰ ਤਾ ਜਿੱਥੇ ਮਿਰਤ ਨਾ ਜਨਮ ਜਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੁਣ ਮੈਂ ਉੱਥੇ ਘਰ ਬਣਾ ਲਿਆ ਹੈ ਜਿੱਥੇ ਜਨਮ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜਿੱਥੇ ਮੌਤ ਨਹੀਂ ਜਨਮ ਦੇ ਦੁੱਖ ਬਨਿਆ ਗਿਆ ਉਡੇ ਪਾ ਵੀ ਦੁੱਖ ਮਨਿਆ ਗਿਆ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਬਿਕਲ ਬਹੀ ਨਹੀਂ ਬਾਣੀ ਭਜਲੇ ਰੇ ਮਨ 사ਰੰਗ ਪਾਣੀ ਹੁਡੇ ਪੇ ਨੂੰ ਰੋਗ ਕਿਉਂ ਪੈ ਦਿੱਤਾ ਗਿਆ ਜੀਵਨ ਸ਼ਕਤੀਹੀਨ ਹੋ ਜਾਂਦਾ ਤਾਕਤਹੀਨ ਹੋ ਜਾਂਦਾ ਅੱਖਾਂ ਦੇ ਚ ਵੇਖਣ ਦੀ ਸਮਰੱਥਾ ਨਹੀਂ ਰਹੀ ਦਿਮਾਗ ਦੇ ਸੋਚਣ ਦੀ ਸਮਰੱਥਾ ਨਹੀਂ ਰਹੀ ਪੈਰਾਂ ਦੇ ਚੱਲਣ ਦੀ ਤਾਕਤ ਨਹੀਂ ਰਹੀ ਹੱਥਾਂ ਦੇ ਚ ਕਰਨ ਦੀ ਸ਼ਕਤੀਆਂ ਨਹੀਂ ਰਹੀ ਜੀਵਨ ਹੈ ਲੇਕਿਨ ਜੀਵਨ ਨੂੰ ਵਿਕੀਤ ਕਰਨ ਦੀ ਸਾਰੀ ਸ਼ਕਤੀ ਜਾਂਦੀ ਰਹੀ ਇਸ ਵਾਸਤੇ ਬੁਢੇਪੇ ਨੂੰ ਬਹੁਤ ਵੱਡਾ ਰੋਗ ਕਹਿ ਦਿੱਤਾ ਗਏ। ਜੀਵਨ ਹੈ, ਜੀਵਨ ਦੀ ਲਾਲਸਾ ਵੀ ਹੈ, ਵਾਸ਼ਨਾ ਵੀ ਹੈ ਪਰ ਸਤਿਆ ਨਹੀਂ। ਤਾਕਤ ਨਹੀਂ ਹੈ। ਉਹ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਕੋਈ ਐਸੀ ਦੁਨੀਆ ਵੀ ਹੈ ਜਿੱਥੇ ਬੁਢੇਪਾ ਵੀ ਨਹੀਂ। ਜਿੱਥੇ ਜਨਮ ਵੀ ਨਹੀਂ। ਜਿੱਥੇ ਮੌਤ ਵੀ ਨਹੀਂ। ਉੱਥੇ ਤੱਕ ਜਿਹੜਾ ਪਹੁੰਚਣਾ ਹੈ, ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਕਿਨੂੰ ਕਹਿੰਦੇ ਨੇ ਸਾਧਨਾ, ਇਹਨੂੰ ਕਹਿੰਦੇ ਪੱਗ ਵੀ। ਇਸ ਨੂੰ ਕਹਿੰਦੇ ਨੇ ਇਹ ਬੰਦਾ ਜਿਹੜਾ ਹੈ ਗੁਰਮੁਖ ਇਹ ਬੰਦਾ ਭਗਤ ਹੈ ਲੇਕਿਨ ਸੰਸਾਰ ਦੀ ਇੱਕ ਬੜੀ ਪਰਬਲ ਪਕੜ ਹੈ ਉਸ ਦੁਨੀਆ ਤੱਕ ਜਾਣ ਨਹੀਂ ਨਹੀਂ ਇਸ ਦੁਨੀਆ ਦਾ ਮੋਹ ਇਤਨਾ ਕਿ ਅਗਾਂਹ ਦੁਨੀਆ ਦੀ ਕਲਪਨਾ ਵੀ ਨਹੀਂ ਚਾਗਦੀ ਇਸ ਦੁਨੀਆ ਦਾ ਅਗਿਆਨ ਤੇ ਮਮਤਾ ਇਤਨੀ ਕਿ ਮਨੁੱਖ ਇਸੇ ਨੂੰ ਸਭ ਕੁਝ ਸਮਝ ਲੈਂਦਾ ਆਪਣੇ ਕੰਧਿਆਂ ਤੇ ਵੀ ਅਜ਼ੀਜ਼ ਮਿੱਤਰ ਨੂੰ ਘੁੱਕ ਕੇ ਆਵੇਗਾ ਸ਼ਮਸ਼ਾਨ ਘਾੜ ਪੁਚਾ ਕੇ ਆਵੇਗਾ ਤਾਂ ਵੀ ਇਸ ਦੁਨੀਆ ਦੀ ਪਕੜ ਨਹੀਂ ਜਾਂਦੀ ਤਾਂ ਵੀ ਇਸ ਦੁਨੀਆ ਦੀ ਜਿਹੜੀ ਮੰਗਦਾ ਹੈ ਉਹ ਨਹੀਂ ਜਾਂਦੀ ਅਗਤ ਕਰ ਨੀਤਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਸੰਸਾਰ ਦਾ ਇੱਕ ਹੋਰ ਬੜਾ ਸੁੰਦਰ ਦ੍ਰਿਸ਼ ਖਿਚਿਆ ਨਕਸ਼ਾ ਪਗਤ ਕਬੀਰ ਕਾ ਨੇ ਜਗ ਕਾ ਜਲ ਕੀ ਕੋਠੜੀ ਅੰਧ ਪਰੇ ਕਿਸਮਾ ਹੌਂਬਲ ਹਾਰੀ ਤੈਨ ਕੋ ਪੈਸ ਜੋ ਨਿਕਰਸ ਜਾ ਇਹ ਜਗਤ ਕੀ ਹੈ ਇੱਕ ਕਜਲ ਦੀ ਕੋਠੜੀ ਕਾਲਕ ਭਰੀ ਕੋਠੜੀ ਕਿਥੇ ਚੱਲੀਏ ਤੇ ਪੈਰ ਦਾਦੀ ਹੁੰਦੇ ਕਿਥੇ ਬੋਲੀਏ ਤੇ ਜ਼ਬਾਨ ਦਾਦੀ ਹੁੰਦੀ ਹੈ ਕਿਥੇ ਵੇਖੀਏ ਤੇ ਅੱਖਾਂ ਮੈਲੀਆਂ ਹੁੰਦੀਆਂ ਕਿੱਥੇ ਸੋਚੀਏ ਤੇ ਦਿਮਾਗ ਮੈਲਾ ਹੁੰਦਾ ਇੱਥੇ ਸੁਣੀਏ ਤੇ ਕੰਨ ਮੈਲੇ ਹੁੰਦੇ ਵਰਸ ਦੇ ਚਾਰੋਂ ਪਾਸੇ ਕਾਲਤ ਹੀ ਕਾਲਤ ਹੈ ਕਬੀਰ ਕੰਨ ਕਿਸ ਤਰ੍ਹਾਂ ਬਚੇਗਾ ਕਿੱਥੇ ਬਚੇਗਾ ਜਿੱਥੇ ਤੂੰ ਕਦਮ ਰੱਖੇਗਾ ਕਦਮ ਤੇਰੇ ਮੈਲੇ ਹੁੰਦੇ ਜਿੱਥੇ ਤੱਕ ਤੂੰ ਵੇਖੇਂਗਾ ਨਜ਼ਰਾਂ ਤੇਰੀਆਂ ਮੈਲੀਆਂ ਨੇ ਕਿੱਥੇ ਤੱਕ ਤੂੰ ਸੋਚੇਗਾ ਤੇਰੀ ਸੋਚਣੀ ਦੇ ਵਿੱਚ ਵੀ ਮੈੜਾ ਜਾਵੇਗੀ ਇਹ ਤੇ ਸਮੁੱਚਾ ਕੱਜਲ ਦੀ ਕੋਠੜੀ ਇਹਦੇ ਤੋਂ ਕਿਸ ਤਰ੍ਹਾਂ ਰਹੇਗਾ ਹੁਣ ਕਬੀਰ ਕਹਿੰਦਾ ਹੌਮ ਬਲ ਹਾਰੇ ਦਿਨ ਕੋ ਪੈਸ ਜੋ ਨਿਕਸ ਜਾਏ ਵੀ ਮੈਂ ਸਦਕੇ ਜਾਂਦਾ ਮੈਂ ਕੁਰਬਾਨ ਜਾਂਦਾ ਉਹਨਾਂ ਕੋ ਜੋ ਸਕ ਜਲਦੀ ਕੋਠੜੀ ਦੇ ਚ ਆਏ ਪਰ ਨਿਰਮਲ ਹੋ ਕੇ ਚਲੇ ਗਏ ਪੈਰਾਂ ਨੂੰ ਦਾਵੀ ਨਹੀਂ ਹੋਣ ਦਿੱਤਾ ਪੈਰ ਜਦ ਗਲਤ ਪਾਸੇ ਚੱਲਦੇ ਨੇ ਪੈਰ ਦਾਵੀ ਹੋ ਜਾਂਦੇ ਤੇ ਪੈਰ ਜੇ ਬੱਬਲੀ ਤਰਫ ਗਏ ਜੂਏ ਖਾਨੇ ਦੀ ਤਰਫ ਗਏ ਪੈਰ ਦਾਵੀ ਹੋ ਜਾਂਦਾ ਹੈ ਕਾਲੇ ਹੋ ਜਾਂਦੇ ਇਹਨਾਂ ਹੱਥਾਂ ਤੋਂ ਜੇ ਕੋਈ ਅਨਰਥ ਹੋ ਗਿਆ ਤਾਂ ਹੱਥ ਕਾਲੇ ਹੋ ਜਾਂਦੇ ਦਿਮਾਗ ਨੇ ਜੇ ਕੋਈ ਗਲਤ ਸੋਚ ਲਿਆ ਹੈ ਤਾਂ ਮਨ ਦਾਗੀ ਹੋ ਗਿਆ ਮਹਿਲਾ ਹੋ ਗਿਆ ਜੇ ਜ਼ੁਬਾਨ ਕੁਝ ਗਲਤ ਬੋਲ ਪਈ ਹੈ ਤਾਂ ਜ਼ੁਬਾਨ ਦਾਗੀ ਹੋ ਗਈ ਹੁਣ ਐਸਾ ਕਿਹੜਾ ਤਨ ਲਿਆਓਗੇ ਔਰ ਕਿੱਥੋਂ ਲਿਆਓਗੇ ਜਿਹਨੂੰ ਕਾਲਖ ਨਾ ਚੰਬੜੀ ਹੋਵੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਐਸੇ ਵਿਅਕਤੀ ਨੂੰ ਵੇਖਦੇ ਨੇ ਜੋ ਬੜਾ ਹੀ ਨਿਰਮਲ ਹੈ ਬੜਾ ਹੀ ਪਵਿੱਤਰ ਹੈ ਮਹਾਰਾਜ ਨੇ ਉੱਥੇ ਸਵਾਲੀਆ ਸ਼ਬਦ ਉਚਾਰਨ ਕੀਤਾ ਸਵਾਲ ਖੜਾ ਕੀਤਾ ਕਾਜਰੇ ਕੋਠ ਮੇ ਭਈ ਨਾ ਕਾਰੀ ਨਿਰਮਲ ਬਰਨ ਬਨੇ ਹੋਰੀ ਬਈ ਐ ਗੁਰੂ ਕੇ ਸਿੱਖ ਤੂੰ ਰਹਾ ਕੱਜਲ ਦੀ ਕੋਠੜੀ ਦੇ ਚੈਂ ਪਰ ਤੇਰੇ ਕਪੜੇ ਮੈਲੇ ਨਹੀਂ ਹੋਏ ਤੇਰੇ ਕਪੜਿਆਂ ਨੂੰ ਦਾਗ ਨਹੀਂ ਲੱਗਿਆ ਹੁਣ ਜ਼ਮੀਨ ਕਾਲੀ ਹੋ ਰਹੀ ਦੀਵਾਰਾਂ ਕਾਲੀਆਂ ਹੋਣ ਤੇ ਮਨੁੱਖ ਕਾਲਸ ਤੋਂ ਕਿਸ ਤਰ੍ਹਾਂ ਬਚੇਗਾ ਚੱਲੇਗਾ ਕਦਮ ਲਾਜ਼ਮੀ ਕਾਲੇ ਹੋਣ ਸਮੁੱਚੀ ਜ਼ਮੀਨ ਨੂੰ ਸਮੁੱਚੇ ਇਸ ਮੰਡਲ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕੱਜਲ ਦੀ ਕੋਠੜੀ ਤੇ ਵਿਕਾਰ ਦੁਰਾਚਾਰ ਮਨੁੱਖ ਨੂੰ ਹਰ ਥਾਂ ਤੇ ਪਰਪੈਂਦਾ ਹੈ ਗਲਤੀਆਂ ਤੇ ਅਨਰਥ ਬੰਦੇ ਨੂੰ ਹਰ ਸ਼ਹਿਰ ਵਿੱਚ ਪਰਪੈਂਦੀਆਂ ਗਲਤ ਪਾਸੇ ਜਾਣ ਦੀ ਪ੍ਰੇਰਣਾ ਮਨੁੱਖ ਨੂੰ ਹਰ ਥਾਂ ਤੇ ਮਿਲ ਜਾਂਦੀ ਹੈ ਪਰ ਜਗਾ ਮਿਲ ਜਾਂਦੀ ਹੈ ਹਰ ਬਲੁਕ ਵਿੱਚ ਮਿਲ ਜਾਂਦੀ ਹੈ ਹਰ ਸ਼ਹਿਰ ਵਿੱਚ ਮਿਲ ਜਾਂਦੀ ਹੈ ਦੁਨੀਆ 'ਚ ਕੋਈ ਐਸਾ ਸ਼ਹਿਰ ਨਹੀਂ ਜਿੱਥੇ ਅਨਰਥ ਦੇ ਬਾਬ ਨਹੀਂ ਕੋਈ ਐਸਾ ਬੰਦ ਨਹੀਂ ਹੈ ਜਿੱਤੇ ਗਲਤ ਨਾ ਸੋਚਿਆ ਜਾ ਰਿਹਾ ਹੋਵੇ ਇਸ ਵਾਸਤੇ ਇਸ ਨੂੰ ਕੱਜਲ ਦੀ ਕੋਠੜੀ ਕਹਿੰਦੇ ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮੈਂ ਵੇਖਿਆ ਇੱਕ ਬੜੀ ਵਿਗਤ ਬੜੀ ਨਿਰਮਲ ਹੈ اور ਇਹਨਾਂ ਵੀ ਸੰਸਾਰ ਵਿੱਚ ਘਾਟ ਵੀ ਇੰਨੀ ਹੀ ਚੀਜ਼ਾਂ ਜਗਤ ਦੇ ਵਿੱਚ ਘਟ ਨੇ ਜ਼ਮੀਨ ਵਿੱਚ ਜਿੰਨਾ ਲੋਹਾ ਨਿਕਲਦਾ ਹੈ ਉਤਨਾ ਸੋਨਾ ਨਹੀਂ ਨਿਕਲਦਾ ਸਮੁੰਦਰ ਦੇ ਵਿੱਚੋਂ ਜਿੰਨੀਆਂ ਸਿੱਪੀਆਂ ਤੇ ਸੰਕ ਨਿਕਲਦੇ ਨੇ ਇਤਨੇ ਮੋਤੀ ਨਹੀਂ ਨਿਕਲਦੇ ਪਹਾੜਾਂ ਦੀ ਗੋਦ ਵਿੱਚੋਂ ਜਿੰਨਾ ਕੋਲਾ ਨਿਕਲਦਾ ਹੈ ਇਤਨਾ ਹੀਰਾ ਨਹੀਂ ਨਿਕਲਦਾ ਪੰਛੀਆਂ ਤੇ ਜਗ ਜਿੰਨੇ ਕਾਵੇ ਤੇ ਈਲਾਂ ਤੇ ਕਬੂਤਰਾਂ ਤੋਂ ਮਰਹੀਆਂ ਨੇ ਇਤਨੇ ਹੰਸ ਨਹੀਂ ਬਨਸਪਤੀ ਦੇ ਵਿੱਚ ਜਿੰਨਾ ਕਿਕਰ ਹੈ ਕਿ ਬਾਗਲੀ ਦੇ ਦਰਖਤ ਨੇ ਇਤਨਾ ਚੰਦਰ ਨਹੀਂ ਹੈ ਕਿੰਨੀ ਚੀਜ਼ ਕਾਦਰਕਰੀਮ ਨੇ ਬਹੁਤ ਥੋੜੀ ਪੈਦਾ ਕੀਤੀਏ ਮਨੁੱਖੀ ਦੁਨੀਆ ਦੇ ਵਿੱਚ ਜਿੰਨੇ ਸ਼ੈਤਾਨ ਨੇ ਜਿੰਨੇ ਮਨਮੁਖ ਨੇ ਜਿੰਨੇ ਠੱਗ ਨੇ ਜਿੰਨੇ ਚੋਰ ਨੇ ਉਤਨੇ ਭਗਤ ਕੋਈ ਨਹੀਂ ਉਤਨੇ ਸਤਪੁਰਸ਼ ਕੋਈ ਨਹੀਂ ਲੋਹਾ ਬਹੁਤ ਨਿਕਲਦਾ ਹੈ ਸੋਨਾ ਬਹੁਤ ਪਰ ਸਿੱਪੀਆਂ ਦੇ ਸੰਖ ਬਹੁਤ ਨਹੀਂ ਨੇ ਮੋਤੀ ਬਹੁਤ ਘੱਟ ਕੋਲਾ ਬਹੁਤ ਨਿਕਲੇ ਆ ਪਹਾੜਾਂ ਦੀ ਗੋਦ ਦੇ ਚ ਹੀਰੇ ਬਹੁਤ ਘੱਟ ਚੰਗ ਹੀਰੇ ਨੇ ਮਨੁੱਖੀ ਦੁਨੀਆ ਵਿੱਚ ਜੋ ਬਾਕੀ ਦੁਨੀਆ ਨੂੰ ਪ੍ਰੇਰਨਾ ਦਿੰਦੇ ਇਤਨੀ ਮਫਲੂਕ ਹੋਈਏ ਪਰ ਅੱਜ ਤੋਂ 600 ਸਾਲ ਪਹਿਲੇ ਦਾ ਇਤਿਹਾਸ ਲੇਗੇ ਕਿ ਚੰਦ ਭੜਕ ਨੇ ਜਿਨ੍ਹਾਂ ਦੀ ਬਾਣੀ ਜਿਨ੍ਹਾਂ ਦਾ ਜੀਵਨ ਸਾਨੂੰ ਕੋਈ ਉੱਚਾ ਲੈ ਜਾਣ ਦੀ ਪ੍ਰੇਰਨਾ ਦਿੰਦਾ ਕਿਸੇ ਹੋਰ ਮੁਲਕ ਕਿਸੇ ਹੋਰ ਦੁਨੀਆ ਦੀ ਖਬਰ ਦਿੰਦਾ ਕਿਸੇ ਹੋਰ ਕਾਇਨਾਤ ਦਾ ਨਕਸ਼ਾ ਜੋ ਹੈ ਸਾਡੇ ਸਾਹਮਣੇ ਖਿੱਚ ਕੇ ਰੱਖਦਾ ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਸਵਾਲਿਆ ਰੂਪ ਵਿੱਚ ਪੁੱਛਦੇ ਨੇ ਕਾਜਰੇ ਕੋਠ ਮੈਂ ਬਈ ਨ ਤਾਰੀ ਨਿਰਮਲ ਵਰਨ ਬਣ ਹੋਈ ਵੀ ਕੱਜਲ ਦੀ ਕੋਠੜੀ ਚ ਰਿਹਾ ਪਰ ਤੇਰੇ ਕੱਪੜੇ ਮੈਲੇ ਨਹੀਂ ਨੇ ਬੜੇ ਸਾਫ ਬੜੇ ਸੁਥਰੇ ਨੇ ਤੂੰ ਦੱਸ ਤੇ ਸਹੀ ਕਿਸ ਢੰਗ ਨਾਲ ਰਹਿ ਹੈ ਫਿਰ ਮਹਾਰਾਜ ਇੱਕ ਹੋਰ ਸਵਾਲ ਕਰਦੇ ਮੋਹਮਲਨ ਨੀਂਦ ਤੇ छुट ਗਈ ਕੌਣ ਅਨਗਰੋ ਭਇਓਰੀ ਫਿਰ ਇਹ ਤੇ ਕਿਹੜੀ ਬਖਸ਼ਿਸ਼ ਹੋ ਗਈ ਜਿਹੜੀ ਮੈਲ ਸਾਰੇ ਜਗਤ ਨੂੰ ਵਿਆਪੀ ਤੈਨੂੰ ਨਹੀਂ ਗਿਆ ਜਿਸ ਮੋਹ ਨੇ ਸਾਰੇ ਜਗਤ ਨੂੰ ਕਾਬੂ ਚ ਕੀਤਾ ਹੈ ਇਹਨੇ ਤੈਨੂੰ ਕਾਬੂ ਵਿੱਚ ਨਹੀਂ ਕੀਤਾ ਜਿਹੜੀ ਨੀਂਦ ਸਾਰਿਆਂ ਨੂੰ ਵਿਆਪੀ ਹੈ ਕਹਿੰਦੇ ਨੇ ਅੰਮ੍ਰਿਤ ਵੇਲੇ ਰੋਗੀ ਵੀ ਸੋ ਜਾਂਦਾ ਸਾਰੀ ਰਾਤ ਜਿਹੜਾ ਰੋਗੀ ਜਾਗ ਰਿਹਾ ਹੋਵੇ ਨਾ ਤੜਫ ਰਿਹਾ ਹੋਵੇ ਰੋਗ ਦੇ ਵਿੱਚ ਕਦੋਂ ਸਵੇਰੇ ਦੇ ਟਾਈਮ ਨੀਂਦ ਆ ਜਾਂਦੀ ਹੈ ਅੰਮ੍ਰਿਤ ਵੇਲੇ ਨੀਂਦ ਆ ਜਾਂਦੀ ਕੁਝ ਸਮਾਂ ਐਸਾ ਇਸ ਵਕਤ ਉਠਣਾ ਬਹੁਤ ਔਖ ਬਹੁਤ ਮਹਾਰਾਜ ਕੇਦਰ ਮੋਹ ਮਰਨ نیند ਤੇ छुट ਕੇ ਦੇਖਣ ਨੂੰ ਇਹ نیند ਮਾਮੂਲੀ ਗੱਲ ਐ ਲੇਕਿਨ ਇਸ نیند ਨੇ ਕਈ ਬੰਦਿਆਂ ਦੀ ਜ਼ਿੰਦਗੀ ਗਾਲ ਤੇ ਰੱਖ ਦਿੱਤੀ ਅੰਮ੍ਰਿਤ ਵੇਲੇ ਦੀ ਨਹੀਂ ਅੰਮ੍ਰਿਤ ਵੇਲੇ ਦੀ ਨੀਂਦ ਨੇ ਕਈ ਮਨੁੱਖਾਂ ਨੂੰ ਨਾਮ ਤੋਂ ਤੋੜ ਦਿੱਤਾ ਕਈ ਮਨੁੱਖਾਂ ਨੂੰ ਰੱਬ ਦੇ ਨਾਲ ਜੋ ਹੈ ਨਹੀਂ ਮਿਲਣ ਦਿੱਤਾ ਇਤਨੀ ਵੱਡੀ ਇਹ ਵਿਗਨਕਾਰੀ ਹੋ ਜਾਂਦੀ ਤੋ ਸਹਿਬ ਕੇਦਰ ਮੋਹ ਮਲਨ نیند ਤੇ छुट ਕੇ ਕੌਣ ਨਗਰੋ ਭਇਓ ਜੀ ਫਿਰ ਪਾਤਸ਼ਾਹ ਐਸਾ ਵੀ ਕਹਿੰਦੇ ਨੇ ਸੋਰਨਾਰੇ ਦੇ ਅਸੁਰ ਤਰੇ ਗੁਨੀਆ ਸਦਲੋ ਭਵਨ ਲੁੱਟੋਰੀ ਜਿਸ ਵਾਸ਼ਨਾ ਨੇ ਜਿਸ ਲੋਭ ਨੇ ਜਿਸ ਤ੍ਰਿਸ਼ਨਾ ਰਹਿ ਤਿੰਨ ਲੋਕਾਂ ਨੂੰ ਦਸ ਲਿਆ ਲੁੱਟ ਲਿਆ ਐ ਗੁਰੂ ਕੇ ਸਿੱਖ ਤੂੰ ਬਚ ਗਏ ਰਹਿਦਾ ਸੰਸਾਰ ਦੇ ਚ ਲੋਭ ਨਹੀਂ ਹੁੰਦਾ ਰਹਿਦਾ ਇਸ ਜਗਤ ਦੇ ਚ ਵਾਸ਼ਨਾ ਨਹੀਂ ਹੁੰਦਾ ਰਹਿਦਾ ਸੰਸਾਰ ਇਸੇ ਸੰਸਾਰ ਦੇ ਚ ਤੂੰ ਤ੍ਰਿਸ਼ਨਾ ਨਹੀਂ ਹੁੰਦੀ ਦੱਸ ਤੇ ਸਹੀ ਕਿਹੜਾ ਤੂੰ ਜੀਵਨ ਦਾ ਢੰਗ ਅਪਣਾਇਆ ਮਹਾਰਾਜ ਕੋ ਹੋਰ ਸਵਾਲ ਕਰਦੇ ਨੇ ਦਾਵਾ ਅਗਨ ਬਹੁਤ ਭ੍ਰੰਡ ਜਾਲੇ ਕੋਈ ਹਰਿਓ ਬੂਟ ਰਹੋ ਜਿਸ ਅਗਨੇ ਸਾਰਾ ਗੁਲਿਸਤਾਨ ਸਾੜ ਪੇ ਰੱਖਦਾ ਸਾਰੇ ਬੂਟੇ ਸੜ ਗਏ ਤੂੰ ਹਰਾ ਭਰ ਹੈਰਾਨੀ ਹੋ ਜਾਂਦੀ ਏ ਕਿ 1000 ਬੂਟਾ ਹੋਵੇ ਫਲਦਾਰ ਫੁੱਲਦਾਰ ਕਿਸੇ ਬਗੀਚੇ ਵਿੱਚ ਅਗ ਲੱਗ ਜਾਏ ਬਗੀਚੇ ਨੂੰ ਸਾਰੇ ਬੂਟੇ ਸੜ ਜਾਣ ਇੱਕ ਬਚ ਜਾਏ ਉਹ ਹੈ ਤੇ ਕ੍ਰਿਸ਼ਨ ਹੀ बेक बच गए वह फुल भी लग रहे हैं वह फल भी लग रहे हैं गुरु अर्जन देव जी महाराज कर्वान करते हैं जिस विकारा की अग ने मनुखी जिंदगी में सारे बूटे साड़ के सुह कर दिते ने यह गुरु किसि तू किस तरह बच गए इस अग ने तैनू नहीं साड़िया इस तृष्णा ने इस वासना ने इस दुराचार ने इस अनथ भरे विचार ने तैनू नहीं साड़िया तू हरा भरा रह ਫਿਰ ਤਾਜਰੇ ਕੋਠ ਮੇ ਭਈ ਨਾ ਕਰੀ ਨਿਰਮਲ ਬਰਨ ਬਨਿਓ ਰੀ ਫਿਰ ਤੂੰ ਕੱਜਰ ਦੀ ਕੋਠਲੀ ਤੇ ਚ ਰਹਦਾ ਹੋਇਆ ਕਾਲਾ ਨਹੀਂ ਆਉਂਦਾ ਨਿਰਮਲ ਹੈ ਸਾਫ ਹੈ ਸ਼ਪਾਫ ਹੈ ਇਸਨੇ ਜੋ ਨਾ ਸਵਾਲੀਆਂ ਫਿਕਰਿਆਂ ਦਾ ਜਵਾਬ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕਲਮ ਬੰਦ ਦੀਦਾ ਕਰ ਕਿਰਪਾ ਪ੍ਰਭ ਨਦਰ ਅਵਲੋਕਨ ਆਪਣੇ ਚਰਨ ਲਗਾਈ ਪ੍ਰੇਮ भगत ਨਾਮ ਸੁਖ ਪਾਇਆ ਸਾਧੂ ਸੰਗ ਸਮਾ ਐ ਮੇਰੀ ਬਾਤ ਸਾਰ ਜਿ ਚਿੱਟੇ ਕੱਪੜੇ ਚਿੱਟੇ ਰਹ ਗਏ ਨੇ ਮੈਲੇ ਨਹੀਂ ਹੋਏ ਜਿਵੇਂ ਇਸ ਬਲਦੀ ਹੋਈ ਅਗ ਦੇ ਚ ਹਰਾ ਭਰਾ ਰਹ ਗਿਆ ਇਸ ਅਗ ਨੇ ਮੈਨੂੰ ਨਹੀਂ ਸਾੜਿਆ ਤੋ ਕਰੇ ਕਰ ਬਾਬ ਪ੍ਰਭ ਨਦਰ અવલોਕਨ ਆਪਣੇ ਚਰਨ ਲਗਾਏ ਪ੍ਰਭੂ ਨੇ ਬਖਸ਼ਿਸ਼ ਕੀਤੀ ਨਿਰੰਕਾਰ ਨੇ ਰਹਿਮਤ ਕੀਤੀ ਉਸ ਨੇ ਆਪਣੇ ਚਰਨਾਂ ਨਾਲ ਜੋੜੀ ਰੱਖੇ ਉਹਨੇ ਸਤ ਸੰਗ ਦੇ ਉਹਨੇ ਸਾਧੂ ਦੀ ਸੰਗਤ ਦੇ ਰਹੀ ਜਿੱਥੇ ਤੁਸੀਂ ਬੈਠੇ ਇਸ ਥਾਂ ਦੇ ਇੱਕ ਬੜੀ ਬਾਰੀ ਮਹਾਂਕਾਇ ਧਾਰਮਿਕ ਦੁਨੀਆ ਵਿੱਚ ਜਿੱਥੇ ਹਰ ਵਕ ਹਰਿ ਦੇ ੀਤ ਗਾਏ ਜਾਂ ਪ੍ਰਮਾਤਮਾ ਦੇ ੀਤ ਗਾਏ ਜਾਂ ਉੱਥੇ ਕੁਝ ਵਿਸ਼ੇਸ਼ ਤਰ੍ਹਾਂ ਦੀ ਵਾਈਬ੍ਰੇਸ਼ਨ ਬਣ ਜਾਂਦੀ ਹੈ ਉੱਥੇ ਕੁਝ ਵਿਸ਼ੇਸ਼ ਤਰ੍ਹਾਂ ਦੀ ਲਹਿਰਾਂ ਬਣ ਜਾਂਦੀ ਹੈ ਇਸ ਵਾਸਤੇ ਗੁਰਦੁਆਰੇ ਵਿੱਚ ਕੋਈ ਸੰਸਾਰੀ ਗੱਲ ਕਰਨਾ ਬਹੁਤ ਵੱਡਾ ਪਾਪ ਮੰਨਿਆ ਜਾਂਦਾ ਹੈ ਹਰ ਜਸ ਚੱਲ ਕੇ ਬਾਤ ਚਲਾਵੇ ਕਹੇ ਗੋਬਿੰਦ ਸਿੰਘ ਜੰਪੂਰ ਜਾਵੇ ਭੈਕਉ ਉਹ ਜਿਹੜੀ ਪਵਿੱਤਰ ਵਾਈਬ੍ਰੇਸ਼ਨ ਬਣਦੀ ਹੈ ਜਿਹੜੀਆਂ ਲਹਿਰਾਂ ਬਣਦੀਆਂ ਹਨ जिसਦੇ ਨਾਲ ਮਨੁੱਖ ਦਾ ਮਨ ਪਵਿੱਤਰ ਹੋ ਸਕਦਾ ਹੈ ਜੇ ਕੋਈ ਸੰਸਾਰੀ ਗੱਲ ਉਥੇ ਛੇੜ ਦੇਈਏ ਲੜਾਈ ਝਗੜਾ ਛੇੜ ਦੇਈਏ ਉਹ ਲਹਿਰਾਂ ਕੱਟੀਆਂ ਜਾਂਦੀਆਂ ਨੇ ਔਰ ਇੱਕ ਗਲਤ ਲਹਿਰ ਬਣ ਜਾਂਦੀ ਗਲਤ ਜੀਆਂ ਵਾਈਬ੍ਰੇਸ਼ਨ ਬਣ ਜਾਂਦਾ ਤੋ ਸਤ ਸੰਗ ਇੱਕ ਆਪਣੀ ਮਹਾਨਤਾ ਦਰਸਦੀ ਜਿੱਥੇ 5 10 ਬੰਦੇ ਜੁੜ ਕੇ ਰੱਬ ਦਾ ਨਾਮ ਲੈ ਰਹੇ ਹੋ ਔਰ ਉਸ ਥਾਂ ਤੇ ਰੋਜ਼ ਰੱਬ ਦਾ ਨਾਮ ਲਿਆ ਜਾਏ ਉਹ ਥਾਂ ਇਤਨੀ ਪਵਿੱਤਰ ਹੋ ਜਾਂਦੀ ਏ ਕਿ ਭੈੜੇ ਤੋਂ ਬਹਿੜਾ ਮਨੁੱਖ ਵੀ ਆ ਜਾਏ ਉਦੇ ਮਨ ਨੂੰ ਵਕਤੀ ਤੌਰ ਤੇ ਚੈਨ ਮਿਲਦਾ ਹੈ ਸਕੂਨ ਮਿਲਦਾ ਹੈ ਉਹਨੂੰ ਸ਼ਾਂਤੀ ਮਿਲਦੀ ਉਹ ਖੁਦ ਸੋਚਦਾ ਹੈ ਕਿ ਘਰ ਵਿੱਚ ਮੇਰੇ ਮਨ ਦੀ ਹਾਲਤ ਕੁਝ ਹੋਰ ਸੀ ਗੁਰਦੁਆਰੇ ਆਇਆ ਮਨ ਕੁਝ ਠੀਕ ਹੋ ਗਿਆ ਦਰਸ ਉਸ ਮਾਹੌਲ ਦਾ ਸਰ ਉਸ ਵਾਤਾਵਰਣ ਦਾ ਸਰ ਹੈ ਔਰ ਇਸ ਦਾ ਜ਼ਿਕਰ ਬਕਾਇਦਾ ਕੀਤਾ ਕਬੀਰ ਨੇ ਕਬੀਰ ਧਰਤੀ ਸਾਧ ਕੇ ਤਸਕਰ ਵੈਸੇ ਦਾ ਹੈ ਧਰਤੀ ਭਾਰ ਨਾ ਬਿਆਬਈ ਉਹਨਕੋ ਲਾਹੂ ਲਾਇ ਭਗਤ ਕਬੀਰ ਕਹਿੰਨ ਜਿੱਥੇ ਕੋਈ 10 15 ਸਾਧੂ ਬੈਠੇ ਹੋ ਸਤ ਸੰਗ ਕਰ ਰਹੇ ਹਾਂ ਪ੍ਰਭੂ ਦੀ ਚਰਚਾ ਕਰ ਰਹੇ ਹਾਂ ਰੱਬ ਦਾ ਨਾਮ ਜਪ ਰਹੇ ਹਾਂ ਔਰ ਉਸ ਥਾਂ ਤੇ ਹਮੇਸ਼ਾ ਜਪਦੇ ਹਾਂ ਜੇ ਕੋਈ ਚੋਰ ਆ ਜਾਏ ਜੇ ਕੋਈ ਦੁਰਾਚਾਰੀ ਆ ਜਾਏ ਤੇ ਉੱਥੇ ਆ ਕੇ ਬੈਠ ਜਾਏ ਕਬੀਰ ਕਹਿੰਦੇ ਨੇ ਸਾਧੂਆਂ ਨੇ ਤੇ ਕੋਈ ਨੁਕਸਾਨ ਨਹੀਂ ਹੋਣਾ ਲੇਕਿਨ ਉਸ ਚੋਰ ਦਾ ਮਨ ਬਦਲ ਜਾਏ ਕਿਉਂਕਿ ਉੱਥੇ ਵਾਈਬ੍ਰੇਸ਼ਨ ਐਸੀ ਹੈ ਉੱਥੇ ਲਹਿਰਾਂ ਐਸੀਆਂ ਆਉਣੀਆਂ ਨੇ ਕਿ ਉਸ ਮਨੁੱਖ ਦੇ ਅੰਦਰੋਂ ਚੋਰੀ ਨਿਕਲ ਜਾਏ ਉਸ ਮਨੁੱਖ ਦੇ ਅੰਦਰੋਂ ਦੁਰਾਚਾਰ ਨਿਕਲ ਜਾਏ ਇਸ ਵਾਸਤੇ ਧਰਮ ਮੰਦਰਾਂ ਦੀ ਆਪਣੀ ਬਹੁਤ ਵੱਡੀ ਮਹਾਨਤਾ ਗੁਰੂ ਦਵਾਰੇ ਹੋਏ ਸੋਜੀ ਬਾਇਸੀ ਇਹ ਦਵਾਰੇ ਧੋਏ ਤਉਥੇ ਅੱਛਾ ਹੋ ਇਸ ਇਹ ਐਸਾ ਦਵਾਰੇ ਐਸਾ ਘਰ ਹੈ ਜਿੱਥੇ ਆਉਣ ਨਾਲ ਕਾਲਕ ਭੁੱਲ ਜਾਏ ਜਿੱਥੇ ਆਉਣ ਨਾਲ ਹਰਿਆਵਲੀ ਨਸੀਬ ਹੋਵੇ ਜਿੱਥੇ ਆਉਣ ਨਾਲ ਇਹ ਸੰਸਾਰ ਤੋਂ ਤੂੰ ਉੱਚਾ ਉਠੇਗਾ ਜਿਸ ਸੰਸਾਰ ਵਿੱਚ ਜਨਮ ਹੈ ਜਿਸ ਸੰਸਾਰ ਵਿੱਚ ਮਰਨ ਹੈ ਫਿਰ ਤੈਨੂੰ ਉਸ ਲੋਕ ਦੀ ਸੋਜੀ ਪੈਦੀ ਜਿੱਥੇ ਨਾ ਜਨਮ ਹੈ ਨਾ ਜਿੱਥੇ ਮੌਤ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਉੱਥੇ ਘਰ ਬਣਾਇਆ ਨਾਨਕ ਬੰਧਾ ਘਰ ਤਹ ਜਿੱਥੇ ਮਿਰਤ ਨਾ ਜਨਮ ਜਰਾ ਅਸੀਂ ਇਸ ਲੋਕ ਵਿੱਚ ਆਇਆ ਸਿਰਫ ਇਸ ਵਾਸਤੇ ਕਿ ਉਸ ਲੋਕ ਦੇ ਚ ਆਪਣਾ ਘਰ ਬਣਾ ਸਕੀਏ ਜਿੱਥੇ ਘਰ ਢਾਏ ਨਹੀਂ ਜਾਂਦੇ ਜਿੱਥੇ ਜਨਮ ਨਹੀਂ ਹੈ ਜਿੱਥੇ ਮਰਨ ਨਹੀਂ ਹੈ ਜਿੱਥੇ ਬੁੱਢੇ ਫਾੜ ਨਹੀਂ ਹੈ ਜਿੱਥੇ ਸਦੀਵੀ ਆਨੰਦ ਹੈ ਜਿੱਥੇ ਸਦੀਵੀ ਖੇੜਾ ਹੈ ਅਨਚਾਹੇ ਮਨ ਦੇ ਚ ਫਿਰਨ ਅਮਰ ਹੋਣ ਦੀ ਭਾਵਨਾ ਹੈ ਮਨੁੱਖ ਦੇ ਮਨੁੱਖ ਚਾਹੁੰਦਾ ਹੈ ਮੈਨੂੰ ਕੋਈ ਹਮੇਸ਼ਾ ਦਾ ਆਨੰਦ ਮਿਲੇ ਪਰ ਕਹਿੰਦੇ ਨੇ ਹਮੇਸ਼ਾ ਦਾ ਆਨੰਦ ਕੀ ਹੈ ਪਰਮਾਤਮਾ ਮਨੁੱਖ ਚਾਹੁੰਦਾ ਹੈ ਮੈਂ ਮਰਾਂ ਨਾ ਤੋ ਮਰਦਾ ਨਹੀਂ ਸਿਰਫ ਪਰਮਾਤਮਾ ਉਹ ਅਮਰ ਹੈ ਕਹਿੰਦੇ ਨੇ ਕਿਸੇ ਹੱਦ ਤੱਕ ਮਨੁੱਖ ਦੇ ਅੰਦਰ ਈਸ਼ਵਰ ਹੋਣ ਦੀ ਚਾਹਤ ਹੈ ਮਨੁੱਖ ਅਮਰ ਹੋਣਾ ਚਾਹੁੰਦਾ ਹੈ ਕਿਉਂਕਿ ਰੱਬ ਅਮਰ ਹੈ ਮਨੁੱਖ ਫੈਲਣਾ ਚਾਹੁੰਦਾ ਹੈ ਫਸਰਨਾ ਚਾਹੁੰਦਾ ਹੈ ਕਿਉਂਕਿ ਈਸ਼ਵਰ ਫੈਲਿਆ ਹੋਇਆ ਹੈ ਤੇ ਫਸਰਿਆ ਹੋਇਆ ਹੈ ਮਨੁੱਖ ਨੂੰ ਆਨੰਦ ਤੇ ਸਕੂਨ ਚਾਹੀਦਾ ਹੈ ਕਿਉਂਕਿ ਪ੍ਰਮਾਤਮਾ ਵਿੱਚ ਆਨੰਦ ਤੇ ਸਕੂਨ ਹੈ ਕਹਿੰਦੇ ਨਾਸਤਿਕ ਤੋਂ ਨਾਸਤਿਕ ਮਨੁੱਖ ਨੂੰ ਵੀ ਉਹ ਕੁਝ ਚਾਹੀਦਾ ਹੈ ਜਿਹੜਾ ਸਰੂਪ ਪਰਮਾਤਮਾ ਦਾ ਹੈ ਜਿਹੜਾ ਸਰੂਪ ਈਸ਼ਵਰ ਦਾ ਹੈ ਲੇਕਿਨ ਮੇਰੀ ਚਾਹਤ ਤੇ ਨਾਲ ਦਲ ਬਣਦੀ ਨਹੀਂ ਚਾਹਤ ਨੂੰ ਪਾਇਆ ਤਕਬੀਲ ਤੱਕ ਲੈ ਜਾਣ ਵਾਸਤੇ ਸਾਧਨਾ ਚਾਹੀਦੀ ਹੈ ਮਿਹਨਤ ਚਾਹੀਦੀ ਇਸੇ ਨੂੰ ਪਾਤਸ਼ਾਹ ਨੇ ਕਿਹਾ ਬਹਿ ਮੁਸक्कਤ ਗਾਲ ਜਿੰਨੀ ਨਾਮ ਦਿਆ ਹੈ ਗਹਿਮ ਸ਼ੱਕਰ ਬੜੀ ਮਿਹਨਤ ਉਹਨਾਂ ਨੇ ਕੀਤੀ ਬੜੀ ਗਾਲ ਲਾ ਉਹਨਾਂ ਨੇ ਗਾਲੀਏ ਕਿਨਾਂ ਨੇ ਜਿਨ੍ਹਾਂ ਨੇ ਨਾਮ ਦਿਆ ਹੈ ਔਰ ਨਾਮ ਧਿਆਣਾ ਕੋਈ ਸੌਖੀ ਗੱਲ ਨਹੀਂ ਹੈ ਬੜੀ ਔਖੀ ਗੱਲ ਹੈ ਬਹੁਤ ਵੱਡੀ ਮਿਹਨਤ ਹੈ ਬਹੁਤ ਵੱਡੀ ਮੁਸ਼ਕਤ ਹੈ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਇਸੇ ਵਿੱਚ ਧਿਆਨ ਜੋੜਨਾ ਔਰ ਇਹ ਸਾਧਨਾ ਰੋਜ਼ ਅੰਮ੍ਰਿਤ ਵੇਲੇ ਕਰਨੀ ਔਰ ਕਾਫੀ ਜਿਰ ਤੱਕ ਕਰਨੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਬਹੁਤ ਵੱਡੀ ਮਹਿਨਤ ਤੇ ਬਹੁਤ ਵੱਡੀ ਗੱਲ ਹੈ ਯਾਦ ਕਰਨਾ ਉਹ ਦਾ ਸਾਚਾ ਨਾਮ ਸਹਜੇ ਸਹਜੇ ਜਦ ਸੁਰਤ ਨਾਮ ਵਿੱਚ ਜੁੜਦੀ ਹੈ ਤੋ ਕਹਿੰਦੇ ਕਿਸੇ ਹੋਰ ਲੋਕ ਦੇ ਦਵਾਰ ਖੁੱਲਦੇ ਨੇ ਉਸ ਲੋਕ ਦੇ ਦਵਾਰ ਜਿੱਥੇ ਨਾ ਜਨਮ ਹੈ ਨਾ ਜਿੱਥੇ ਬੁਢੇਪਾ ਹੈ ਨਾ ਜਿੱਥੇ ਮੌਤ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡਾ ਕੀਤਾ ਹੋਇਆ ਸਦਸਨ ਸਫਲ ਕਰੀ ਸਾਨੂੰ ਉਸ ਲੋਕ ਦੀ ਸਮਝ ਪੈ ਜਿਹਨੂੰ ਪਰਲੋਕ ਕਹਿੰਦੇ ਨੇ ਇਸ ਲੋਕ ਤੋਂ ਪਰੇ ਦੀ ਦੁਨੀਆ ਇਸ ਸਰੀਰ ਤੋਂ ਪਰੇ ਦੀ ਦੁਨੀਆ ਇਹਨਾਂ ਇੰਦਰੀਆਂ ਤੋਂ ਪਰੇ ਦੀ ਦੁਨੀਆ ਉਹਦੀ ਸਾਨੂੰ ਸਮਝ ਪਵੇ ਔਰ ਸਿਰਫ ਸਮਝ ਨਾ ਪਵੇ ਉਤੋਂ ਦੀ ਚਾਹਤ ਜਾਵੇ ਤੇ ਸਿਰਫ ਚਾਹਤ ਨਾ ਜਾਵੇ ਸਤਿਗੁਰ ਮਿਹਰ ਕਰਨ ਬਖਸ਼ਿਸ਼ ਕਰਨ ਅਸੀਂ ਜੀਵਦਿਆਂ ਜੀ ਉਸ ਪਰਲੋਕ ਤੱਕ ਪਹੁੰਚੀਏ ਉਸ ਦਾ ਅਨੰਦ ਮਾਣੀਏ ਉਹਦਾ ਖੇੜਾ ਦੇ ਜੀਮਾਣੀਏ ਇਤਨੇ ਬਚਨ ਸੋ ਪ੍ਰਵਾਨ ਕਰੇ ਪ੍ਰਸ਼ਾਦ ਨੂੰ ਆਪ ਜੀ ਦੇ ਚਰਨਾਂ ਵਿੱਚ ਗੁਰਮਤਿ ਦੀਆਂ ਗੱਲਾਂ ਬਾਰੇ ਆਜ਼ਰੀ ਭਰਾਵੇ ਬੁੱਲ ਚੁਕਮਾ ਵਾਹਿਗੁਰੂ ਜੀ ਦਾ ਹਾਲ ਸਾ ਵਾਹਿ